ਆ ਕੇ ਨਾ ਸ਼ਬਦ ਜਿਹੇ ਚੇਂਜ ਕਰਨ ਲੱਗ ਜਾਂਦੇ ਨੇ, ਐਡਾ, ਉੱਡਾ।
ਉਹ ਜਿਹੜੇ ਨਵੇਂ ਨਵੇਂ ਜਾਂਦੇ ਉਹ ਕਰਦੇ ਜਾ ਕੇ ਜੀ।
ਹਾਂ, ਉਹ ਯਾਰ ਕਰਦੇ ਨੇ ਸਿੱਧਾ ਚਲੋ ਯਾਰ, ਉੱਥੇ ਵੀ ਉਹੀ ਆਪਦੀ ਬੋਲੀ, ਉਹੀ ਗੱਲਾਂ ਬੋਲੋ ਬਾਹਰ ਵੀ।
ਯਾ ਸਹੀ ਗੱਲ ਹੈ।
ਸਾਕਾ ਆਪਦੀ ਤੁਸੀਂ ਮਾਂ ਬੋਲੀ ਨੂੰ ਕਿਉਂ ਭੁੱਲਦੇ ਹੋ?
ਹਾਂਜੀ ਹਾਂਜੀ, ਸਹੀ ਗੱਲ।
ਸਿੱਧਾ ਚੱਲੋ, ਓਏ ਹਾਂ ਬਾਈ, ਭੈਣੇ, ਸਿੱਧਾ ਚੱਲੋ ਹਨਾ। ਸਾਰਿਆਂ ਨੂੰ ਅੱਗੇ ਨੂੰ ਅੰਕਲ ਬਣਾਤਾ, ਚਾਚੇ ਤਾਇਆ, ਉਹ ਚੀਜ਼ਾਂ ਸਾਰੀਆਂ ਭੁੱਲ ਗਈਆਂ ਬਾਹਰ ਜਾ ਕੇ।
ਉਹੀ ਉਹੀ।
ਤੁਹਾਡੇ ਤੇ ਭੈਣੇ ਬੋਲਦੇ, ਸਾਡੇ ਤੇ ਭੈਣ ਕਹਿ ਦਿੰਦੇ ਆ ਉਦਾਂ ਜ਼ਿਆਦਾ।
ਨਹੀਂ, ਉੱਥੇ ਤਾਂ ਭੈਣ ਚੋ ਹੋਰ ਹੀ ਕੋਈ ਬਣਾਈ ਜਾਂਦੇ ਨੇ ਬਹੁਤ ਨਾ ਵੀ ਆਹ ਗੱਲ ਤਾਂ ਕਹਿਣ ਦਾ ਭਾਵ ਵੀ ਤਾਂ ਵੀ ਉਹ ਆ ਹਨਾ, ਵੀ ਉਹ ਆਪਣੀ ਆਵਾਜ਼ ਬੋਲ।
ਜਿਹੜੇ ਭਾਈ ਹੁਣ ਨਵੀਂ ਜਨਤਾ ਜਾਂਦੀ ਨਾ, ਉਹਨਾਂ ਥੋੜੀ ਭਾਸ਼ਾ ਬਦਲਦੀ, ਜਿਹੜੇ ਪੁਰਾਣੇ ਉਹ ਤਾਂ ਆਪਣੀ ਪੰਜਾਬੀ ਬੋਲਦੇ ਆ ਜਿੱਦਾਂ।
ਹਾਂ, ਹਾਂ, ਠੇਠ ਪੰਜਾਬੀ ਉਵੇਂ ਸਾਰਿਆਂ ਨੂੰ ਗੱਲਾਂ ਕਹਿਣੀਆਂ, ਉਵੇਂ ਹੀ ਕਰਨੀਆਂ।
ਹੂੰ।
ਜਿਵੇਂ ਹੁਣ ਜਿਹੜਾ ਕੁਛ ਆਪਾਂ ਇੱਥੇ ਬੋਲਦੇ ਆ, ਜਿਵੇਂ ਹੁਣ ਤੂੰ ਆਹ ਲਾ ਲਾ ਕੋਈ ਆਪਣਾ ਪਤੀਲਾ, ਪਤੀਲੀ, ਗਲਾਸ
ਹੂੰ।
ਹੂੰ।
ਆਹ ਚੀਜ਼ਾਂ ਸਹੀ ਗੱਲ ਹੈ।
ਹੈ, ਗਲਾਸ, ਥਾਲੀ, ਗੱਡੀ, ਕਾਰ ਕਹਿ ਲਾ ਯਾਰ, ਜਿਵੇਂ ਵੀ ਉੱਧਰ ਜਾ ਕੇ ਸਾਰਾ ਕੁਝ ਬਦਲ ਜਾਂਦਾ ਹੈ।
ਬਸ ਜਾਂਦਾ।
ਬਾਲਟੀ, ਬੱਠਲ, ਆਹ ਚੀਜ਼ਾਂ ਉੱਥੇ ਹੋਣੀਆਂ ਨਹੀਂ। ਪੱਖਾ, ਬਾਲਟੀ, ਇਹੋ ਜਿਹੇ ਨਾਂ ਲੈਣੇ, ਇਹ ਚੀਜ਼ਾਂ ਉਹ ਚੀਜ਼ਾਂ ਬਦਲ ਹੀ ਜਾਂਦੀਆਂ ਨੇ ਨਾ ਕੋਈ ਲੈ ਕੇ।
ਛੋਟੇ ਨਿਆਣੇ ਨੂੰ ਤਾਂ ਪਤਾ ਹੀ ਨਹੀਂ ਇਹ ਚੀਜ਼ਾਂ ਦਾ।
ਬੱਠਲ ਕੀ ਚੀਜ਼ ਨੂੰ ਕਹਿੰਦੇ ਆ?
ਹੈਂ ਹੈਂ।
ਬੱਠਲ।
ਬੱਠਲ ਨੂੰ ਹਾਂਡਾ ਨਹੀਂ ਹੁੰਦਾ ਆਪਣਾ ਜਿਹੜਾ।